ਪਿੰਡ ਚਾਵਾ, ਥਾਣਾ ਪੁਰਾਣਾ ਸ਼ਾਲਾ। ਇੱਥੇ ਰਾਤ ਬਾਰਾਂ ਸਾਢੇ ਬਾਰਾਂ ਵਜੇ ਦੇ ਕਰੀਬ ਇਹ ਦੋ ਟਰੱਕ ਆਪਸ ਵਿੱਚ ਵੱਜੇ ਨੇ, ਜਿਹਦੇ ਨਾਲ ਕਾਫੀ ਨੁਕਸਾਨ ਹੋਇਆ ਗੱਡੀਆਂ ਦਾ। ਇੱਕ ਦੀ ਡੈਥ ਹੋ ਗਈ ਆ, ਇੱਕ ਜ਼ਖਮੀ ਆ। ਦੋਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਇੱਕ ਨੂੰ ਪੋਸਟਮਾਰਟਮ ਵਾਸਤੇ, ਇੱਕ ਨੂੰ ਇਲਾਜ ਵਾਸਤੇ। ਤੇ ਟ੍ਰੈਫਿਕ ਜਿਹੜੀ ਕਲੀਅਰ ਕਰਵਾਈ ਜਾ ਰਹੀ ਹੈ, ਹੈਡਰੇ ਮੰਗਵਾਏ ਹੋਏ ਆ ਤੇ ਰਾਤ ਦਾ ਹੀ ਜਿਹੜਾ ਪ੍ਰੋਸੈਸ ਚੱਲ ਰਿਹਾ ਵੀ ਟ੍ਰੈਫਿਕ ਜਲਦੀ ਜਲਦੀ ਕਲੀਅਰ ਹੋ ਜੇ। ਤਕਰੀਬਨ ਪੰਜਾਹ ਪਰਸੈਂਟ ਕਲੀਅਰ ਹੋ ਚੁੱਕੀ ਆ ਤੇ ਸੌ ਪਰਸੈਂਟ ਕਲੀਅਰ ਹੋ ਜਾਏਗੀ ਦਸ ਪੰਦਰਾਂ ਮਿੰਟ ਤੱਕ।
ਸਰ, ਕੀ ਕੀ ਸੀ ਟਰੱਕਾਂ ਵਿੱਚ ਦੋਵਾਂ 'ਚ?
ਇੱਕ ਦੇ ਵਿੱਚ ਮਿੱਟੀ ਤੇ ਇੱਕ ਵਿੱਚ ਸੀਮਟ ਜੀ।
ਆ ਸਿੱਧੇ ਸਾਹਮਣੇ ਸਾਹਮਣੇ ਵੱਜੇ?
ਸਾਹਮੋ ਸਾਹਮਣੇ ਵੱਜੇ।
ਕਿੰਨੇ ਜਣੇ ਮੌਤ ਹੋਈ ਆ?
ਇੱਕ।
ਇੱਕ ਦੀ ਮੌਤ ਹੋਈ ਤੇ ਦੂਸਰਾ?
ਹਾਂਜੀ। ਦੂਸਰਾ ਜ਼ਖਮੀ ਹੈ।
ਹੁਣ ਟ੍ਰੈਫਿਕ ਕਰਾਈ ਜਾ ਰਹੀ ਹੈ ਕਲੀਅਰ?
ਹਾਂਜੀ, ਕਰਵਾਈ ਜਾ ਰਹੀ, ਪੰਜਾਹ ਪਰਸੈਂਟ ਹੋ ਗਈ ਆ, ਦਸ ਪੰਦਰਾਂ ਮਿੰਟ ਤੱਕ ਸੌ ਪਰਸੈਂਟ ਹੋ ਜਾਏਗੀ।
ਕਿੱਥੋਂ ਰਹਿਣ ਵਾਲੇ?
ਅਸ਼ਵਨੀ ਕੁਮਾਰ ਮੇਰਾ ਨਾਮ ਹੈ ਜੀ। ਇਹ ਰਾਤ ਐਕਸੀਡੈਂਟ ਕੋਈ ਰਾਤ ਹੋਇਆ, ਬਾਰਾਂ ਵਜੇ ਤੋਂ ਬਾਅਦ ਹੋਇਆ, ਹੁਣ ਇਹ ਨਹੀਂ ਪਤਾ ਕਦੋਂ ਹੋਇਆ। ਇਹ ਰੋਡ ਤੇ ਟਿੱਪਰ ਆ ਨਾ ਜਿਹੜੇ, ਬਹੁਤ ਤੇਜ਼ ਚੱਲਦੇ ਆ, ਬਹੁਤ ਜ਼ਿਆਦਾ ਤੇਜ਼ ਚੱਲਦੇ ਆ। ਟਿੱਪਰ ਵਾਲਿਆਂ ਨੂੰ ਪਹਿਲੇ ਵੀ ਇੱਕ ਵਾਰ ਅਸੀਂ ਇੱਥੇ ਧਰਨਾ ਲਾਇਆ ਸੀ। ਇਹ ਟਿੱਪਰ ਪਹਿਲੇ ਜਾਂਦੇ ਸੀ, ਮਿੱਟੀ ਉੱਡਦੀ ਸੀ, ਉਹਦੀ ਵਜ੍ਹਾ ਨਾਲ ਬਹੁਤ ਐਕਸੀਡੈਂਟ ਹੁੰਦੇ ਸੀ। ਪਹਿਲੇ ਸਾਡੇ ਥੱਲੇ ਚੌਂਕ 'ਚ ਵੀ ਐਕਸੀਡੈਂਟ ਹੋਇਆ ਸੀ, ਉਹ ਵੀ ਟਿੱਪਰ ਨਾਲ ਹੋਇਆ ਸੀ, ਠੀਕ ਹੈ ਨਾ? ਅਸੀਂ ਪਹਿਲੇ ਧਰਨਾ ਲਾਇਆ ਸੀ ਇੱਥੇ, ਫੇਰ ਵੀ ਇਹ ਟਿੱਪਰ ਵਾਲੇ ਮੰਨਦੇ ਨਹੀਂ, ਬਹੁਤ ਹਾਈ ਸਪੀਡ ਆਈ ਦੀ ਹੈ। ਇੱਥੇ ਕੈਮਰੇ ਲੱਗੇ ਦੇ ਆ, ਕੈਮਰਾ ਸਭ ਰਿਕਾਰਡ ਹੋ ਗਿਆ ਹੋਣਾ ਕਿੰਨੀ ਤੇਜ਼ ਆਉਂਦਾ। ਇਹ ਜਿਹੜਾ ਘੋੜੇ ਵਾਲਾ ਸੀ, ਸੀਮਟ ਵਾਲਾ, ਇਹ ਤੇ ਇੱਧਰੋਂ ਚਾਹ ਪੀ ਕੇ, ਢਾਬਾ ਆ ਨਾਲ ਹੀ, ਇੱਥੋਂ ਚਾਹ ਪੀ ਕੇ ਤੇ ਇੱਧਰੋਂ ਤੁਰਨ ਲੱਗੇ ਸੀ। ਉਹ ਟਿੱਪਰ ਬਹੁਤ ਜ਼ਿਆਦਾ ਫਾਸਟ ਆਇਆ, ਮੇਰਾ ਸੌ ਤੋਂ ਉੱਤੇ ਸਪੀਡ ਹੋਣੀ ਆ। ਜਿਹੜਾ ਇੰਨੀ ਤੇਜ਼ ਵੱਜਿਆ, ਗੱਡੀ ਦੇ ਦੋ ਪਾੜ ਹੀ ਕਰਤੇ ਆ, ਅਲੱਗ-ਅਲੱਗ ਹਿੱਸਿਆਂ 'ਚ ਕਰਤਾ ਤੇ ਡਰਾਈਵਰ ਦੇ ਤਿੰਨ ਟੁਕੜੇ ਹੋ ਗਏ ਆ। ਤੇ ਸਾਡੀ ਸਰਕਾਰ ਨਾਲ ਗੁੰਜਾਇਸ਼ ਹੈ ਹੱਥ ਜੋੜ ਕੇ ਕਿ ਇਹ ਰੋਡ ਤੇ ਟਿੱਪਰ ਆ ਨਾ ਜਿਹੜੇ, ਬੰਦ ਕੀਤੇ ਜਾਣ ਤੇ ਚਾਹੇ ਤੇ ਇੱਥੇ ਬੈਰੀਅਰ ਲਾਈ ਜਾਣ, ਪੁਲਿਸ ਵਾਲੇ ਦਾ ਇੱਥੇ ਨਾਕਾ ਲੱਗੇ ਕੋਈ, ਕਿ ਰੋਡ ਖੁੱਲਾ ਹੋਏ। ਇਹ ਬਹੁਤ ਚਿਰਾਂ ਦੇ ਕਹਿੰਦੇ ਕਿ ਰੋਡ ਖੁੱਲਾ ਹੋਣਾ, ਖੁੱਲਾ ਹੋਣਾ, ਖੁੱਲਾ ਹੋਣਾ। ਸਰਕਾਰ ਪਤਾ ਨਹੀਂ ਕੀ ਕਰਦੀ ਪਈ ਹੈ, ਇਹ ਕਦੋਂ ਹੋਣਾ? ਇੱਥੇ ਸਾਰਿਆਂ ਨਾਲੋਂ ਜ਼ਿਆਦਾ ਸਾਡੇ ਇਹ ਪਿੰਡ 'ਚ ਐਕਸੀਡੈਂਟ ਹੁੰਦੇ ਆ। ਇੱਥੇ ਬਹੁਤ ਮੌਤਾਂ ਮਰੀਆਂ। ਪਹਿਲੇ ਬੱਸ ਚੌਂਕ 'ਚ ਹੀ ਉਹ ਚੜ ਗਈ ਪੂਰੀ ਨਿਆਣਿਆਂ ਤੇ, ਕਿਸੇ ਨਿਆਣੇ ਦੀ ਹੱਡੀ ਟੁੱਟ ਗਈ, ਇੱਕ ਮੁੰਡਾ ਮੌਕੇ ਤੇ ਮਰ ਗਿਆ, ਕਿਸੇ ਦੀ ਬਾਂਹ ਟੁੱਟ ਗਈ, ਬੱਸ ਦੇ ਥੱਲੇ ਸਾਰਾ ਸਾਰੇ ਆ ਗਏ। ਇਹ ਰੋਡ ਬਹੁਤ ਛੋਟਾ ਹੈ, ਇਹ ਬਹੁਤ ਜ਼ਿਆਦਾ ਟ੍ਰੈਫਿਕ ਹੋ ਚੁੱਕੀ ਹੈ ਸਾਡੇ road ਤੇ।
Hoshiarpur, Jalandhar, Ludhiana main road.
ਸਭ ਮੇਨ ਰੋਡ ਇਹ ਬਣ ਗਿਆ। ਦਿੱਲੀ, ਹੁਸ਼ਿਆਰਪੁਰ, ਚੰਡੀਗੜ੍ਹ, ਜਿੱਧਰ ਨੂੰ ਵੀ ਜਾਣਾ, ਸਭ ਇਹੀ ਰੋਡ ਤੇ ਆਉਂਦੇ ਆ, ਠੀਕ ਹੈ ਨਾ? ਇਹ ਬਹੁਤ ਜ਼ਿਆਦਾ ਟ੍ਰੈਫਿਕ ਬਣ ਗਈ ਹੈ। ਮੈਂ ਚਾਹੁੰਦਾ ਕਿ ਗੁੰਜਾਇਸ਼ ਹੱਥ ਜੋੜ ਕੇ ਸਰਕਾਰ ਵੱਲ ਕਿ ਇਹ ਰੋਡ ਖੁੱਲਾ ਕੀਤਾ ਜਾਏ ਤੇ ਨਹੀਂ ਤੇ ਇੱਥੇ ਟ੍ਰੈਫਿਕ ਘੱਟ ਕੀਤੀ ਜਾਏ। ਇਹ ਟਿੱਪਰ ਬੈਰੀਕੇਡ ਵਗੈਰਾ ਲਾਈ ਜਾਣ, ਜਗ੍ਹਾ ਜਗ੍ਹਾ ਤੇ ਲਾਏ ਜਾਣ, ਜਿਹੜੇ ਪਿੱਛੋਂ ਸਲੋ ਚੱਲਣ, ਠੀਕ ਹੈ ਨਾ?
ਬੈਰੀਕੇਡ ਵਗੈਰਾ ਕੀਤਾ? ਜਿਹੜਾ ਰਾਤ ਐਕਸੀਡੈਂਟ ਹੋਇਆ, ਉਹ 'ਚ ਕਿੰਨੀਆਂ ਮੌਤਾਂ ਹੋਈਆਂ?
ਇਹਦੇ 'ਚ ਇੱਕ ਮੌਤ ਹੋ ਗਈ ਆ, ਇੱਕ ਬੰਦੇ ਦੀ ਤੇ ਮੌਕੇ ਤੇ ਮੌਤ ਹੋ ਗਈ, ਉਹਦੇ ਤਿੰਨ ਟੁਕੜੇ ਹੋ ਗਏ ਆ, ਤਿੰਨ ਫਾੜ ਚ ਤੇ ਉਹਦੇ ਟੁਕੜੇ ਹੋ ਗਏ ਆ। ਇੱਕ ਦੀ ਬਾਂਹ ਤੇ ਲੱਤ ਤੇ ਤੇ ਸਾਹ ਚੱਲਣ ਦੇ ਸੀ, ਲੇਕਿਨ ਮੁਸ਼ਕਿਲ ਹੀ ਆ।
ਸੀਰੀਅਸ ਆ ਮਤਲਬ?
ਸੀਰੀਅਸ ਆ ਉਹ ਬਹੁਤ ਜ਼ਿਆਦਾ। ਤੇ ਮੇਰੀ ਗੁੰਜਾਇਸ਼ ਆ ਕਿ
ਟ੍ਰੈਫਿਕ ਕਲੀਅਰ ਕਰਾਤੀ ਗਈ ਪੁਲਿਸ ਵੱਲੋਂ?
ਹਾਂਜੀ ਹਾਂਜੀ, ਟ੍ਰੈਫਿਕ ਪੁਲਿਸ ਵਾਲਿਆਂ ਨੇ ਪੂਰੀ ਕਲੀਅਰ ਕਰਾਈ ਹੈ। ਨਾਲ ਹੋ ਕੇ ਸਾਡੇ ਪਿੰਡ ਵਾਸੀਆਂ ਨੇ ਨਾਲ ਹੋ ਕੇ ਸਾਰੀ ਗੱਡੀ ਸਾਈਡ ਕਰਾ ਕੇ ਪੁਲਿਸ ਵਾਲੇ ਸਭ ਠੀਕ ਕਰਾਇਆ, ਟ੍ਰੈਫਿਕ ਕਰਾਤੀ ਹੈ। ਲੇਕਿਨ ਫਿਰ ਵੀ ਟ੍ਰੈਫਿਕ ਕਰਾਉਣ ਨਾਲ ਇਹ ਹਾਦਸੇ ਨਹੀਂ ਰੁਕਣੇ ਜਦੋਂ ਤੱਕ ਇਹ ਰੋਡ ਨਹੀਂ ਬਣਦਾ।
ਮਤਲਬ ਖੁੱਲ੍ਹਾ ਹੋਣਾ ਹੈ, ਚੌੜਾ ਹੋਣਾ ਹੈ।
ਇਹ ਚੌੜਾ ਹੋਣਾ ਚਾਹੀਦਾ। ਜੇ ਚੌੜਾ ਨਹੀਂ ਹੋਏਗਾ, ਇੱਥੇ ਹਰ ਦਸ ਦਿਨ ਪੰਦਰਾਂ ਦਿਨ ਬਾਅਦ ਤੁਸੀਂ ਆ ਕੇ ਦੇਖ ਲਿਓ, ਐਕਸੀਡੈਂਟ ਹੋਣੇ ਹੀ ਹੋਣੇ ਆ। ਇੱਥੇ ਮੌਤਾਂ ਬਹੁਤ ਜ਼ਿਆਦਾ ਹੋਣਦੀਆਂ। ਮੇਰੀ ਗੁੰਜਾਇਸ਼ ਆ ਆਵਾਜਾਈ ਬਹੁਤ ਜ਼ਿਆਦਾ ਇੱਥੇ, ਠੀਕ ਹੈ ਨਾ? ਚਾਹੇ ਤੇ ਟਿੱਪਰ ਬੰਦ ਕੀਤੇ ਜਾਣ, ਚਾਹੇ ਤੇ ਇਹ ਰੋਡ ਖੁੱਲ੍ਹਾ ਕੀਤਾ ਜਾਣ, ਇਹ ਗੁੰਜਾਇਸ਼ ਆ। ਨਹੀਂ ਤੇ ਇੱਥੇ ਧਰਨੇ ਲਾਣੇ ਪੈਣ ਤੇ ਫਿਰ ਸਰਕਾਰ ਕਹੇਗੀ ਰੋਡ ਕਿਉਂ ਜਾਮ ਕਰਤੇ। ਇਹ ਗਲਤ ਗੱਲ ਹੈ। ਇਹ ਬਹੁਤ ਜ਼ਿਆਦਾ ਫਾਸਟ, ਹਰ ਕੋਈ ਫਾਸਟ ਜਾਂਦਾ। ਅਸੀਂ ਟਿੱਪਰ ਵਾਲੇ ਕਿਉਂਕਿ ਹਰ ਫਾਸਟ ਜਾਂਦੇ ਆ, ਸਾਰਿਆਂ ਨੂੰ ਜਲਦੀ ਹੈ। ਚਾਹੇ ਤੇ ਇੱਥੇ ਰੋਡ ਖੁੱਲ੍ਹਾ ਕਰੋ ਤੇ ਨਹੀਂ ਤੇ ਫਿਰ ਇਹਦਾ ਕੋਈ ਹੱਲ ਕਰੋ।